ਤੇ ਗੱਲ ਜੀ ਕਾ Khalsa, Waheguru ਜੀ ਕੀ ਫਤਿਹ। ਤੇ ਗੱਲਬਾਤ ਮੈਂ ਕਰਨ ਲੱਗਾ ਕਿ ਅਸੀਂ ਪੱਲਿਓਂ ਵੀ ਸਾਰੇ ਲਾਤੇ ਆ ਜਿੰਨੇ ਸਾਡੇ ਕੋਲ ਹੈ ਸੀ।
ਨਾ ਸੇਵਾ ਕਰਾਂਗੇ Waheguru.
ਠੀਕ ਹੈ ਮੇਰਾ ਭਰਾ, ਧੰਨਵਾਦ। ਠੀਕ ਹੈ ਵੀਰੇ, ਕਿ ਰਸਤਾ ਕੋਈ ਖਰਾਬ ਤਾਂ ਨਹੀਂ ਹੈਗਾ?
ਉੱਥੋਂ ਤੱਕ ਲੈ ਜਨੇ ਟਰਾਲੀ ਉਹ ਡੇਰੇ ਤੱਕ।
ਰਸਤਾ ਵੇਖ ਲਿਓ ਜੇ, ਨਹੀਂ ਤੇ ਇੱਥੇ ਤੁਹਾਨੂੰ ਮੋੜ ਦਾਂਗੇ। ਵੇਖ ਲਓ ਜਿੱਦਾਂ ਤੁਸੀਂ ਕਹੋਗੇ।
ਰੋਡ ਤੇ ਆਪਾਂ ਚੜ੍ਹਨਾ ਆ।
ਰੋਡ ਤੇ ਟਾਹਲੀ ਸਾਹਿਬ ਚਾੜਾਵਾਂਗੇ।
ਅੱਛਾ, ਫਿਰ ਹੁਣ ਵਾਪਸ ਨਹੀਂ ਆਣਾ ਆਪਾਂ?
ਨਹੀਂ ਨਹੀਂ, ਉਧਰ ਨੂੰ ਕੱਢ ਦਾਂਗੇ, ਕੋਈ ਗੱਲ ਨਹੀਂ।
ਉਦੋਂ ਤੁਹਾਨੂੰ।
ਆ ਵੇ ਕਛੂਆ ਇੱਕ ਲਫਾਫੇ ਚ ਭੇਜਿਆ।
ਬਾਬਾ ਜੀ, ਵਾਪਸ ਆ ਗਏ ਹੋ?
ਵੀਰੇ, ਚਾਹੀਦਾ ਕੁਛ? ਜਿਹੜੀ ਚੀਜ਼ ਦੀ ਜ਼ਰੂਰਤ ਹੈ ਤਾਂ ਦੱਸ ਦਿਓ। ਪਾਣੀ ਕਹਿੰਦੇ, ਪਾਣੀ ਉਹ ਕਹਿੰਦੇ ਆ, ਦਿਓ ਦਿਓ ਬੇਟਿਓ ਮੁੰਡਾ।
ਪਾਣੀ ਲੈ ਲਓ, ਪਾਣੀ।
ਦੇ ਦਿਓ, ਦਿਓ ਦਿਓ ਦਿਓ, ਜਿਹੜੇ ਪਿਛਲੇ ਘਰ ਵਾਲੇ ਕਹਿੰਦੇ ਜਿੱਥੇ।
ਆ ਤੁਸੀਂ ਦੇਖ ਸਕਦੇ ਹੋ ਇੱਥੇ ਕਿੱਦਾਂ ਪਾਣੀ ਆ ਰਿਹਾ ਵਾ ਤੇ ਦੁਕਾਨਾਂ ਦਾ ਹਾਲ ਦੇਖ ਲਓ, ਦੁਕਾਨ ਬੰਦ ਆ ਤੇ ਬਜ਼ੁਰਗ ਵਗੈਰਾ ਬਾਹਰ ਖੜੇ ਹੋਏ ਨੇ। ਲੱਕੜੀ ਲੱਕੜੀ ਜਾਂਦੇ ਜਾਂਦੇ। ਆਹ ਦੇਖੋ, ਆਹ ਦੇਖੋ ਪਾਣੀ ਦਾ ਵਹਾਅ, ਪਾਣੀ ਦਾ ਫਲੋ ਤੁਸੀਂ ਚੈੱਕ ਕਰੋ ਕਿੱਦਾਂ ਪਾਣੀ ਲੋਕਾਂ ਦੇ ਘਰਾਂ ਨੂੰ ਚੀਰਦਾ ਹੋਇਆ ਆ ਰਿਹਾ। ਭਾਈ, ਤੁਸੀਂ ਦੇਖ ਸਕਦੇ ਹੋ ਸਾਡੀ ਟੀਮ ਮਤਲਬ ਕਿ ਪੂਰੀ ਸੇਵਾ ਕਰ ਰਹੀ ਆ, ਪੂਰੇ ਮਤਲਬ ਕਿ ਵਧੀਆ ਤਰੀਕੇ ਨਾਲ। ਪਾਣੀ ਪੀਣਾ? ਫੜੋ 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 ਬਾਊ।
ਰੋਕੇ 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 ਰੋਕੇ।
ਤੇ ਉਹ ਦੇਖੋ ਬਈ, ਰੈਸਕਿਊ ਕਰਕੇ ਲੈ ਕੇ ਆਈ ਆ ਆਰਮੀ ਦੀ ਟੀਮ ਤੇ ਪੂਰੀ ਫੈਮਿਲੀ ਨੂੰ ਰੈਸਕਿਊ ਕਰਕੇ ਲੈ ਕੇ ਆਈ ਆ। Waheguru ਜੀ ਕਾ Khalsa, ਸਤਿ ਸ਼੍ਰੀ ਅਕਾਲ ਜੀ।
ਦਿਓ ਦਿਓ ਪਾਣੀ, ਦਿਓ ਪਾਣੀ।
ਜਿਹੜੀ ਜਿਹੜੀ ਚੀਜ਼ ਦੀ ਲੋੜ ਆ ਨਾ ਖੁੱਲਾ, ਉਹ ਵੀ ਲਿਆਓ, ਬਿਸਤਰਾ ਲਿਆਓ, ਬਿਸਤਰਾ ਸਾਰੇ ਲਿਆਓ। ਲਓ ਬਾਬਾ ਜੀ।
ਨਹੀਂ, ਇੱਧਰ ਇਹ ਚਿੜੀਆ ਗਿਆ, ਇਹ ਆ ਇੱਧਰ ਹੋਰ ਦਿਓ ਚੱਕ।
ਬਹੁਤ ਸਾਰੇ ਇਲਾਕੇ ਤੁਹਾਨੂੰ ਦਿਖਾਏ। ਅਸੀਂ ਇਸ ਵੇਲੇ ਪਠਾਨਕੋਟ ਦੇ
ਵੀਰੇ, ਚਾਹੀਦਾ ਕੁਛ? ਜਿਹੜੀ ਚੀਜ਼ ਦੀ ਜ਼ਰੂਰਤ ਹੈ ਤਾਂ ਦੱਸ ਦਿਓ। ਪਾਣੀ ਕਹਿੰਦੇ, ਪਾਣੀ ਉਹ ਕਹਿੰਦੇ ਆ, ਦਿਓ ਦਿਓ ਬੇਟੇ ਮੁੰਡਾ।
ਪਾਣੀ ਲੈ ਲਓ, ਪਾਣੀ।
ਦੇ ਦਿਓ, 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 ਜਿਹੜੇ ਪਿਛਲੇ ਘਰ ਵਾਲੇ ਕਹਿੰਦੇ ਜਿੱਥੇ।
ਆ ਤੁਸੀਂ ਦੇਖ ਸਕਦੇ ਹੋ ਇੱਥੇ ਕਿੱਦਾਂ ਪਾਣੀ ਆ ਰਿਹਾ ਵਾ ਤੇ ਦੁਕਾਨਾਂ ਦਾ ਹਾਲ ਦੇਖ ਲਓ, ਦੁਕਾਨ ਬੰਦ ਆ ਤੇ ਬਜ਼ੁਰਗ ਵਗੈਰਾ ਬਾਹਰ ਖੜੇ ਹੋਏ ਨੇ। ਲੱਕੜੀ ਲੱਕੜੀ ਹੈ। ਜਾਣ ਦਿਓ, ਜਾਣ ਦਿਓ। ਆਹ ਦੇਖੋ, ਆਹ ਦੇਖੋ ਪਾਣੀ ਦਾ ਵਹਾਅ, ਪਾਣੀ ਦਾ ਫਲੋ ਤੁਸੀਂ ਚੈੱਕ ਕਰੋ ਕਿੱਦਾਂ ਪਾਣੀ ਲੋਕਾਂ ਦੇ ਘਰਾਂ ਨੂੰ ਚੀਰਦਾ ਹੋਇਆ ਆ ਰਿਹਾ ਵਾ। ਚੱਲ ਚੱਲ ਚੱਲ।
ਉਹ ਪਲਾਈ ਪੁੱਤ ਉਹਨਾਂ ਨੂੰ। ਸੰਗਣ ਵਾਲੀ ਕੋਈ ਗੱਲ ਨਹੀਂ।
ਇਹ ਇੱਥੋਂ 1 ਕਿਲੋਮੀਟਰ ਦੂਰ ਗਾਲੜੀ ਦਾ ਸਕੂਲ ਆ ਤੇ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਫਲੋ ਕਿੰਨਾ ਜ਼ਿਆਦਾ ਵਾ। ਆਹ ਦੇਖੋ ਬਈ ਕਿੰਨਾ ਜ਼ਿਆਦਾ ਫਲੋ ਆ, ਬਹੁਤ ਜ਼ਿਆਦਾ ਫਲੋ ਵਾ ਤੇ ਇੱਥੇ ਪਾਣੀ ਪਾਣੀ ਹੋਇਆ ਪਿਆ ਵਾ, ਬਹੁਤ ਜ਼ਿਆਦਾ ਫਲੋ ਆ। Waheguru ਮਿਹਰ ਕਰੇ, ਸਾਡੇ ਪੰਜਾਬ ਨੂੰ ਬਚਾਏ। ਬਹੁਤ ਜ਼ਿਆਦਾ ਫਲੋ ਆ। ਆਹ ਦੇਖੋ ਤੁਸੀਂ, ਟਰੈਕਟਰ ਹੈਂਡਲ ਬਹੁਤ ਔਖਾ ਹੋ ਰਿਹਾ ਵਾ। ਪਾਣੀ ਦੀ ਸਪੀਡ ਤੁਸੀਂ ਦੇਖ ਸਕਦੇ ਹੋ, ਦੂਰ ਦੂਰ ਤੱਕ ਪਾਣੀ ਹੀ ਫੈਲਿਆ ਹੋਇਆ ਵਾ। ਤੇ ਇਹ ਵਿਚਾਰੇ ਮਤਲਬ ਕਿ ਆਪਣੇ ਪਿੰਡ ਦੇ ਵਿਚਾਰੇ ਕਿੱਦਾਂ ਬਾਹਰ ਨਿਕਲੇ ਹੋਏ ਆ। ਇੱਥੇ ਲਾਈਟ ਵਗੈਰਾ ਸਭ ਗਈ ਹੋਈ ਆ, ਬਹੁਤ ਔਖਾ ਹੋਇਆ ਪਿਆ ਵਾ।
ਪਾਣੀ ਪੂਣੀ ਦੀ ਲੋੜ ਆ ਭਾਜੀ। ਕਾਲਾ ਜੀ ਬਣਾਓ।
ਸੋ ਨਿਹਾਲ, ਸਤਿ ਸ਼੍ਰੀ ਅਕਾਲ। ਦੇਖੋ ਤੁਸੀਂ ਰੋਡ ਦੇਖੋ ਤੇ ਪਾਣੀ ਦੇਖੋ, ਇੱਥੇ ਆਣਾ ਬਹੁਤ ਔਖਾ ਵਾ, ਬਟ ਆਪਾਂ ਤਾਂ ਵੀ ਸੇਵਾ ਲੈ ਕੇ ਆ ਰਹੇ ਆ ਕਿ ਲੋਕਾਂ ਤੱਕ ਰਿਲੀਫ ਪੁੱਜ ਜਾਵੇ, ਜਿਨ੍ਹਾਂ ਦੀ ਵਿਚਾਰਿਆਂ ਦੀ ਲਾਈਟ ਨਹੀਂ ਆਈ ਹੈਗੀ 2-3 ਦਿਨਾਂ ਤੋਂ, ਉਹਨਾਂ ਨੂੰ ਪਾਣੀ ਤੱਕ ਨਹੀਂ ਮਿਲ ਰਿਹਾ ਹੈਗਾ, ਬਟ ਸਟਿਲ ਆਪਾਂ ਪ੍ਰੋਵਾਈਡ ਕਰਵਾ ਰਹੇ ਆ। Waheguru ਜੀ ਨੇ ਸਾਨੂੰ ਮਤਲਬ ਕਿ ਇੰਨਾ ਕਾਬਿਲ ਬਣਾਇਆ ਵਾ ਕਿ ਆਪਾਂ ਉਹਨਾਂ ਤੱਕ ਜਾ ਕੇ ਸੇਵਾ ਕਰ ਸਕੀਏ। ਬਈ ਤੁਸੀਂ ਦੇਖ ਸਕਦੇ ਹੋ ਸਾਡੀ ਟੀਮ ਮਤਲਬ ਕਿ ਪੂਰੀ ਸੇਵਾ ਕਰ ਰਹੀ ਆ, ਪੂਰੇ ਮਤਲਬ ਕਿ ਵਧੀਆ ਤਰੀਕੇ ਨਾਲ। ਪਾਣੀ ਪੀਣਾ? ਫੜੋ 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 ਫੜੋ।
ਰੋਕੇ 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 ਰੋਕੇ।
ਤੇ ਉਹ ਦੇਖੋ ਬਈ ਰੈਸਕਿਊ ਕਰਕੇ ਲੈ ਕੇ ਆਈ ਆ ਆਰਮੀ ਦੀ ਟੀਮ ਤੇ ਪੂਰੀ ਫੈਮਿਲੀ ਨੂੰ ਰੈਸਕਿਊ ਕਰਕੇ ਲੈ ਕੇ ਆਈ ਆ। Waheguru ਜੀ ਕਾ Khalsa, ਸਤਿ ਸ਼੍ਰੀ ਅਕਾਲ ਜੀ।
ਦਿਓ ਦਿਓ ਪਾਣੀ, ਦਿਓ ਪਾਣੀ।
ਉਹੀ ਮੰਗਣ ਡਿਆ ਪਿੱਛੇ ਵਾਲਾ।
ਮੰਗੀ ਜਾਵੇ ਤੇਰੇ ਕੋਲ ਮੰਗੀ ਉਹਨੇ ਦੇਣੀ ਨਹੀਂ
Khalsa Waheguru ji ਫਤਿਹ। ਇਹ ਜਿਨ੍ਹਾਂ ਵੀਰਾਂ ਨੇ ਕੱਲ ਸੇਵਾ ਪਾਈ ਸੀ ਤੇ ਥੋੜੀ ਸੇਵਾ ਸਾਡੀ NGO ਵੱਲੋਂ ਪਾ ਕੇ ਅੱਜ ਫੇਰ ਪਾਣੀ ਦਾ ਲੰਗਰ ਲੈ ਕੇ ਤੇ ਨਾਲ ਬ੍ਰੈਡ, ਬਿਸਕਿਟ ਤੇ ਨਾਲ ਓਡੋਨਿਲ, ਕਛੂਆ ਛਾਪ ਤੇ ਹੁਣ ਵੇਰਕਾ ਚ ਆਏ ਆ, ਦੁੱਧ ਲੈਣ ਲੱਗੇ ਆ ਤੇ ਅੱਜ 60-70 ਲੀਟਰ ਦੁੱਧ ਲੈਣਾ ਵਾ ਤੇ ਜਿੰਨਾ ਪਿੰਡਾਂ 'ਚ ਨਹੀਂ ਪਹੁੰਚਿਆ ਅੱਜ ਫੇਰ ਸਮਾਨ ਪਹੁੰਚਾਉਣ ਲੱਗੇ ਆ। Waheguru ਜੀ ਕਾ Khalsa, Waheguru ਜੀ ਫਤਿਹ।
ਬਣਾ ਲਾ ਇੱਕ ਫੌਜ ਪੂਰੀ ਨਾਲ।
Waheguru ਜੀ ਕਾ Khalsa, Waheguru ਜੀ ਕੀ ਫਤਿਹ। ਦੇਖੋ ਪਾਣੀ ਭਾਈ ਸਾਹਿਬ, ਜਿੱਥੋਂ ਅਸੀਂ ਨਿਕਲ ਕੇ ਆਏ ਆ ਨਾ, ਉਹ ਪਾਣੀ ਤੇ ਪੁੱਛੋ ਕੌਣ ਆ।
59 6184 61
ਕੋਈ ਗੱਲ ਨਹੀਂ, ਆ ਜਾਓ ਭੈਣ ਜੀ, ਆ ਜਾਓ।
ਜਿਹੜੀ ਚੀਜ਼ ਦੀ ਲੋੜ ਆ ਨਾ, ਖੁੱਲਾ ਉਹ ਵੀ ਲਿਆਓ, ਬਿਸਤਰਾ ਲਿਆਓ, ਬਿਸਤਰਾ ਸਾਰੇ ਲਿਆਓ। ਲਓ ਬਾਬਾ ਜੀ।
ਨਹੀਂ, ਇੱਧਰ ਇਹ ਚਿੜੀਆ ਗਿਆ, ਇਹ ਆ ਇੱਧਰ ਹੋਰ ਦਿਓ ਚੱਕ।
ਬਹੁਤ ਸਾਰੇ ਇਲਾਕੇ ਤੁਹਾਨੂੰ ਦਿਖਾਏ। ਅਸੀਂ ਇਸ ਵੇਲੇ ਪਠਾਨਕੋਟ ਦੇ ਬੇੜੀ ਬਾਜ਼ਾਰ ਪਿੰਡ ਦੇ ਵਿੱਚ ਖੜੇ ਹਾਂ।
ਆ ਤੇਰੇ ਲਾਗੇ ਪੇਟੀ ਪਈ ਆ, ਇਹਨੂੰ ਚੁੱਕ ਲੈ ਨੂੰ ਪਰੇ। ਕਿਉਂ ਨਹੀਂ ਲੱਭਣੇ ਤੈਨੂੰ ਤੇ ਉਹ ਪਾ ਦੇ। ਆ ਗਿਆ, ਆ ਗਿਆ ਕਛੂਆ।
ਭਰਾਵੋ ਆ ਗਏ ਆ, ਉਹ ਤੇ ਤੁਸੀਂ ਮੁੜ ਪੋ।